ਕੁਝ ਕਾਵਿ ਸਤਰਾਂ ਆਪ ਜੀ ਨਾਲ ਸਾਂਝੀਆਂ ਕਰਨ ਲੱਗਾ ਹਾਂ, ਜੋ ਮੇਰੀਆਂ ਲਿਖੀਆਂ ਹੋਈਆਂ ਹਨ। ਇੱਧਰ ਪੰਗੇ, ਉੱਧਰ ਪੰਗੇ, ਲੁੱਟਾਂ, ਖੋਹਾਂ, ਅੱਗਾਂ, ਦੰਗੇ। ਇੱਧਰ ਪੰਗੇ, ਉੱਧਰ ਪੰਗੇ, ਲੁੱਟਾਂ, ਖੋਹਾਂ, ਅੱਗਾਂ, ਦੰਗੇ। ਆਪ ਜਿਨ੍ਹਾਂ ਤੋਂ ਕੰਮ ਨਾ ਹੋਵੇ, ਹੋਰਾਂ ਦੇ ਵਿੱਚ ਪਾਉਣ ਅੜੰਗੇ। ਆਪ ਜਿਨ੍ਹਾਂ ਤੋਂ ਕੰਮ ਨਾ ਹੋਵੇ, ਹੋਰਾਂ ਦੇ ਵਿੱਚ ਪਾਉਣ ਅੜੰਗੇ। ਆਖਿਰ ਸ਼ੋਭਾ ਉਸ ਦੀ ਹੋਣੀ, ਦੁਨੀਆ ਵਿੱਚ ਕੰਮ ਜਿਸ ਦੇ ਚੰਗੇ। ਆਖਿਰ ਸ਼ੋਭਾ ਉਸ ਦੀ ਹੋਣੀ, ਦੁਨੀਆ ਵਿੱਚ ਕੰਮ ਜਿਸ ਦੇ ਚੰਗੇ। ਧਰਮ ਤੋਂ ਕੋਹਾਂ ਦੂਰ ਨੇ ਜਿਹੜੇ, ਧਰਮ ਤੋਂ ਕੋਹਾਂ ਦੂਰ ਨੇ ਜਿਹੜੇ, ਧਰਮ ਦੇ ਨਾਂ ਤੇ ਕਰਦੇ ਦੰਗੇ। ਧਰਮ ਤੋਂ ਕੋਹਾਂ ਦੂਰ ਨੇ ਜਿਹੜੇ, ਧਰਮ ਦੇ ਨਾਂ ਤੇ ਕਰਦੇ ਦੰਗੇ। ਹਰ ਇੱਕ ਦਾ ਜੋ ਬੁਰਾ ਕਰੀਂਦਾ, ਕਿਹੜੇ ਮੂੰਹ ਸੁੱਖ ਆਪਣੀ ਮੰਗੇ। ਹਰ ਇੱਕ ਦਾ ਜੋ ਬੁਰਾ ਕਰੀਂਦਾ, ਕਿਹੜੇ ਮੂੰਹ ਸੁੱਖ ਆਪਣੀ ਮੰਗੇ। ਸ਼ਾਂਤੀ ਦਾ ਉਪਦੇਸ਼ ਕਰੀਂਦਾ, ਜਿਸ ਦੇ ਹੱਥ ਲਹੂ ਵਿੱਚ ਰੰਗੇ। ਸ਼ਾਂਤੀ ਦਾ ਉਪਦੇਸ਼ ਕਰੀਂਦਾ, ਜਿਸ ਦੇ ਹੱਥ ਲਹੂ ਵਿੱਚ ਰੰਗੇ। ਕਿੰਜ ਭਲਾ ਰੱਬ ਨੂੰ ਭਾਵਣਗੇ, ਮੈਂ ਜਿਹੇ ਪਾਪੀ ਬੇਢੰਗੇ। ਕਿੰਜ ਭਲਾ ਰੱਬ ਨੂੰ ਭਾਵਣਗੇ, ਮੈਂ ਜਿਹੇ ਪਾਪੀ ਬੇਢੰਗੇ। ਇਹ ਗੱਲ ਸਮਝ ਲਈ ਮੈਂ ਅੰਮ੍ਰਿਤ, ਇਹ ਗੱਲ ਸਮਝ ਲਈ ਮੈਂ ਅੰਮ੍ਰਿਤ, ਮੈਂ ਭੈੜਾ ਬਾਕੀ ਸਭ ਚੰਗੇ। ਇਹ ਗੱਲ ਸਮਝ ਲਈ ਮੈਂ ਅੰਮ੍ਰਿਤ, ਮੈਂ ਭੈੜਾ ਬਾਕੀ ਸਭ ਚੰਗੇ। ਇੱਧਰ ਪੰਗੇ, ਉੱਧਰ ਪੰਗੇ, ਲੁੱਟਾਂ, ਖੋਹਾਂ, ਅੱਗਾਂ, ਦੰਗੇ।